ਗੁਰਦਾਸਪੁਰ ਦੇ ਸ਼ਹਿਰ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਸ਼ਹਿਰ ਅੰਦਰ ਫਲੈਗ ਮਾਰਚ ਕਰਕੇ ਨਾਕੇ ਦੌਰਾਨ ਅਧੂਰੇ ਦਸਤਾਵੇਜ਼ ਵਾਹਨ ਵਾਲੇ ਨੂੰ ਵੀ ਚਲਾਨ ਕੱਟੇ ਗਏ ਨੇ ਅਤੇ ਉਹਨਾਂ ਦੀ ਚੈਕਿੰਗ ਵੀ ਲਗਾਤਾਰ ਕੀਤੀ ਜਾ ਰਹੀ ਆ। ਇਸ ਮੌਕੇ ਤੇ ਐਸਐਚਓ ਗੁਰਮੀਤ ਸਿੰਘ ਨੇ ਵਾਹਨਾਂ ਦੇ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਸਖਤ ਸੰਦੇਸ਼ ਵੀ ਦਿੱਤੇ ਅਤੇ ਪਾਲਣਾ ਕਰਨ ਦੀ ਵੀ ਹਦਾਇਤਾਂ ਜਾਰੀ ਕੀਤੀਆਂ ਨੇ। ਹੋਰ ਕੀ ਕੁਝ ਕਿਹਾ ਨੇ, ਆਓ ਉਹਨਾਂ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਇਹ ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਜੈਮਾ ਜੀ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸਰਦਾਰ ਜੁਗਰਾਜ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸਿਟੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ, ਜਿੱਦਾਂ ਵੱਖ-ਵੱਖ ਜਗ੍ਹਾਵਾਂ ਤੇ ਹਨੂੰਮਾਨ ਚੌਂਕ, ਕਾਹਨੂੰਵਾਨ ਚੌਂਕ, ਸਾਡਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ, ਤੇ ਫਿਰ ਰਵਿਦਾਸ ਚੌਂਕ, ਘੁਰਾਲਾ ਬਾਈਪਾਸ, ਤੇ ਹੁਣ ਅਸੀਂ ਇਸ ਟਾਈਮ ਹਨੂੰਮਾਨ ਚੌਂਕ ਨਾਕਾ ਲਗਾ ਕੇ ਜਿਹੜੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਜਿਹਨਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ, ਉਹਨਾਂ ਦੇ ਸਮੇਂ ਸਿਰ ਚਲਾਨ ਵੀ ਕਰ ਰਹੇ ਹਾਂ। ਸੀਜ਼ਨ ਲੈ ਕੇ ਵੱਖ-ਵੱਖ ਸਾਡੇ ਪੀਸੀਆਰ ਜਿੱਦਾਂ ਚੌਵੀ ਘੰਟੇ ਚੱਲ ਰਹੇ ਨੇ, ਸੱਤ ਟੂ ਚੌਵੀ ਆਵਰ ਸਾਡੇ ਪੀਸੀਆਰ ਜਿਹੜੇ ਦਿਨੇ ਅੱਠ ਹੁੰਦੇ ਨੇ, ਰਾਤ ਨੂੰ ਨੌਂ ਹੁੰਦੇ ਨੇ ਅਤੇ ਉਹ ਦਰਜਾ ਬਦਰਜਾ ਚੈਕਿੰਗ ਕਰਦੇ ਰਹਿੰਦੇ ਨੇ। ਤੇ ਸ਼ਹਿਰ ਦੇ ਵਿੱਚ ਮੈਂ ਇਹ ਜ਼ਰੂਰ ਅ, ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ, ਕੋਈ ਦੁਕਾਨਦਾਰ, ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਹਾਂ ਅਸੀਂ ਜਿਊਲਰਸ ਦੇ ਨਾਲ ਤੇ ਜਿਹੜੇ ਵੀ ਅ, ਹੈਗਾ ਬ- ਮ- ਵਪਾਰ ਮੰਡਲ ਦੇ ਨਾਲ, ਕਿ ਕੋਈ ਵੀ ਪਟਾਕਿਆਂ ਦਾ ਬਿਨਾਂ ਪਰਮਿਸ਼ਨ ਨਾ ਲਗਾਵੇ। ਅਗਰ ਬਿਨਾਂ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਜਾਣਗੇ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਸ਼ਹਿਰ ਵਿੱਚ ਬਿਲਕੁਲ ਅਮਨੋ ਅਮਾਨ ਹੈ, ਕਿਸੇ ਨੂੰ ਕੋਈ ਡਰ ਡਰ ਭੈ ਦੀ ਲੋੜ ਨਹੀਂ। ਪੁਲਿਸ ਹਮੇਸ਼ਾ ਉਹਦੀ ਸਹਾਇਤਾ ਵਾਸਤੇ ਸਟੈਂਡ ਕਰਦੀ ਹੈ, ਤਤਪਰ ਹੈ। ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ, ਪੁਲਿਸ ਨੂੰ ਦੇ ਸਕਦੇ ਹਨ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹਨ, ਸਾਡੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸ ਸਕਦੇ ਹਨ। ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਹਾਜ਼ਰ ਹੈ। ਵੇਖੋ ਜੀ, ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਂਕ ਉੱਥੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ। ਸਾਡਾ ਪੀਸੀਆਰ ਵੀ ਟਾਈਮ ਟਾਈਮ ਤੇ, ਸਾਡੇ ਲੇਡੀਜ਼ ਪੀਸੀਆਰ ਵੀ ਕੰਮ ਕਰ ਰਹੇ ਹਨ।